ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣਾ ਅੱਜ ਦੇ ਵਲੌਗ 'ਚ। ਤੇ ਆਪਾਂ ਖੜੇ ਸੀਗੇ ਉੱਠ ਤੇ ਆਪਾਂ ਤਾਂ ਬਈ ਪੰਜ ਇਸ਼ਨਾਨੇ ਕਰਕੇ ਕੱਪੜੇ ਕਰ ਲਿਆ ਚੇਂਜ। ਮੈਂ ਸੀਗਾ ਬਿਮਾਰ, ਬੁਖਾਰ ਤੇ ਜ਼ੁਕਾਮ ਜਿਹਾ ਕਰੀ ਹੋਇਆ ਪਿਆ ਸੀਗਾ। ਤੇ ਤੁਸੀਂ ਸਰੋਵਰ ਦੇ ਦਰਸ਼ਨ ਕਰ ਲਓ ਇੱਧਰ। ਮਿੱਤਰੋ, ਇੱਥੇ ਸਾਰੇ ਊੜਾ ਆੜਾ ਲਿਖਦੇ ਆ। ਓਏ, ਸਿਰੇ ਤੋਂ ਲੈ ਕੇ ਸਿਰੇ ਤੱਕ ਚਾਰ ਚੁਫੇਰੇ ਬਈ ਊੜਾ ਆੜਾ ਲਿਖੇ ਹੁੰਦੇ ਆ ਇੱਥੇ। ਆਪਾਂ ਟੇਕ ਲਿਆ ਮੱਥਾ ਤੇ ਤੁਸੀਂ ਵੀ ਕਰ ਲਓ ਦਰਸ਼ਨ। ਕਰੋ ਮਿੱਤਰੋ check, New Holland special edition. ਬਾਬਾ ਰੱਖੇ ਸੁੱਖ ਕਿਸੇ ਟਾਈਮ ਨੂੰ। ਆਹ ਝੋਟੇ ਦਾ ਡਾਟ ਪਵਾਇਆ ਕਰਨਾ ਜੇ ਕਿਸੇ ਟਾਈਮ ਨੂੰ ਬਾਬੇ ਨੇ ਸੁੱਖ ਰੱਖੀ ਤਾਂ। ਆਪਾਂ ਆ ਗਏ ਆ ਬਈ ਤੁਰਦੇ ਤੁਰਦੇ ਯਮਦੂਤ ਦੇ ਝੋਟੇ ਦੇ ਕੋਲੋਂ। ਦੇਖੋ ਕਿਵੇਂ ਲੱਗਦਾ। ਬਹੁਤ ਦੂਰ ਖੜਾ ਬਈ ਗੁਰਦੁਆਰਾ ਸਾਹਿਬ ਤੋਂ। ਸਪੈਸ਼ਲ ਇਹਨੂੰ ਦੇਖਣ ਲਈ ਇੰਨੀ ਵਾਰ ਆਏ ਆ ਆਪਾਂ। ਕਰੋ ਚੈੱਕ ਮਿੱਤਰੋ ਲੁੱਕ, ਫਰੰਟ ਟਾਇਰ ਚੈੱਕ। ਆ ਮਿੱਤਰੋ ਟਰੈਕਟਰ ਖੜਾ ਤੇ ਉਹ ਫਿਰਦਾ ਬਾਈ ਹਰੇ ਪਰਨੇ ਵਾਲਾ। ਬਾਈ ਆਪ ਸੇਵਾ ਕਰੀ ਜਾਂਦਾ, ਟਰੈਕਟਰ ਆ ਖੜਾ। ਬਾਹਰ ਹੀ ਇੰਨਾ ਕੱਢ ਸੁੱਤੇ ਸੀਗੇ। ਤੇ ਹੁਣ ਆਪਾਂ ਚੱਲਦੇ ਆਂ ਮਾੜਾ ਝੂਲਿਆਂ ਕੋਲ ਗੇੜਾ ਕੱਢ ਕੇ ਹੁਣ ਆਪਾਂ ਚੱਲਦੇ ਆਂ ਫਿਰ ਮੋਟਰਸਾਈਕਲ ਦੇ ਕੋਲ 12 ਕੁ ਵਜੇ ਨੂੰ। ਤੇ ਫੋਨ ਆਪਾਂ ਕਰ ਲਿਆ ਚਾਰਜ, ਤੇ ਫਿਰ ਆਪਾਂ ਪਾਉਂਦੇ ਆਂ ਪਿੰਡ ਨੂੰ ਰਵਾਨਗੀ ਤੇ ਮਿਲਦੇ ਆਂ ਆਪਾਂ ਮੋਟਰਸਾਈਕਲ ਕੋਲ ਚੱਲ ਕੇ। ਇਹ ਮੋਟਰਸਾਈਕਲ ਕੋਲ ਤਾਂ ਹੁਣ ਆਪਾਂ ਲੱਗ ਗਏ ਬਈ ਇੱਥੋਂ ਤੁਰਨ।
ਬਾਈ ਵੀ ਆ ਗਿਆ ਬਾ। ਹਾਂਜੀ ਹਾਂਜੀ।
ਆਪਾਂ ਲੱਗਿਆ ਬਈ ਹੁਣ ਤੁਰਨ। ਮੋਟਰਸਾਈਕਲ ਲਿਆਂਦਾ ਆਪਾਂ ਕੱਢ ਕੇ। ਬਾਬਾ ਅੱਗੇ ਸੁੱਖ ਤੇ ਆਉਂਦੇ ਜਾਂਦੇ ਰਹੀਏ।
ਪੂਰੇ ਵੇ। ਲੋ ਵੀ ਮਿੱਤਰੋ, ਆਪਾਂ ਨਿਕਲ ਆਏ ਆ ਬਾਹਰ।
ਇਧਰੋਂ ਹੀ ਜਾਣ ਦੇ।
ਕੱਢ ਦੇ ਕੱਢ ਦੇ।
ਗੱਜ ਗੱਜ ਜੈਕਾਰੇ ਲਾਵੇ, ਨਿਹਾਲ ਹੋ ਜਾਵੇ ਤਾਂ।
ਤੇ ਉਹਦਾ ਲੀਲੀ ਪੀਲੀ ਆ ਸਾਰੇ।
ਇਕੱਠ ਚੈੱਕ ਕਰੋ ਮਿੱਤਰੋ ਕਿੰਨਾ।
ਕੱਟ ਚੈੱਕ ਕਰੋ ਬਈ ਵਿਸਾਖੀ ਕਰਕੇ।
ਉੱਥੋਂ ਘੱਟੋ ਘੱਟ ਅਸੀਂ 3 ਕਿਲੋਮੀਟਰ ਦੂਰ ਆ ਗਏ ਹਾਂ ਗੁਰਦੁਆਰੇ ਤੋਂ।
ਇੱਧਰ ਹੀ ਕਰਦੇ ਕਰਦੇ ਚੱਲ।
ਐਵੇਂ ਆਪਾਂ ਆ ਗਏ ਆ ਬਈ ਬਠਿੰਡੇ। ਬੱਤੀਆਂ ਤੇ ਬੱਤੀਆਂ ਤੁਰੀਆਂ ਆਉਂਦੀਆਂ, ਲਹੂ ਪੀਤਾ ਬੱਤੀਆਂ ਇਹਨਾਂ ਨੇ। ਇੱਕ ਟ੍ਰੈਫਿਕ ਬਹੁਤ ਆ ਬਠਿੰਡੇ 'ਚ। ਮੈਂ ਤਾਂ ਪਹਿਲੀ ਵਾਰੀ ਬਠਿੰਡੇ ਸ਼ਹਿਰ 'ਚ ਆਇਆ। ਲਓ ਮਿੱਤਰੋ, ਆਪਾਂ ਆਏ ਆ ਬਠਿੰਡਾ ਲੰਘ ਤੇ ਇੱਥੋਂ ਆਪਣਾ ਪਿੰਡ ਹੈਗਾ 2 ਕੁ ਘੰਟਿਆਂ ਦੀ ਵਾਟ। ਮੈਨੂੰ ਲੱਗਦਾ 60 ਕੁ ਕਿਲੋਮੀਟਰ ਬਣ ਜਾਂਦਾ, 60-65 ਕਿਲੋਮੀਟਰ। ਹੁਣ ਆਪਾਂ ਤੁਹਾਨੂੰ ਅੱਗੇ ਚੱਲ ਕੇ ਮਿਲਦੇ ਆਂ। ਯਾਰ ਬਈ ਸਿਰ ਬਹੁਤ ਦੁਖੀ ਜਾਂਦਾ ਸੱਚੀ। ਮੈਂ ਕਿਹਾ ਬੁਖਾਰ ਹੋਇਆ ਪਿਆ, ਉੱਤੋਂ ਸਿਰ ਦੁਖੀ ਜਾਂਦਾ, ਬੁਰੇ ਹਾਲ ਆ ਮੇਰੇ ਤਾਂ, ਜ਼ੁਕਾਮ ਵੀ ਲੱਗਾ ਪਿਆ। ਲਓ ਮਿੱਤਰੋ, ਆਪਾਂ ਆ ਗਏ ਆ ਪਿੰਡ ਦੇ ਕੋਲ। ਇੱਥੋਂ ਪਿੰਡ ਆਪਣਾ ਹੈਗਾ 5 ਕਿਲੋਮੀਟਰ ਵਾਟ। ਤੇ ਬਾਹਲਾ ਕੁਛ ਤਾਂ ਹੈ ਨਹੀਂ ਸੀਗਾ ਵਲੌਗ ਦੇ ਵਿੱਚ, ਕੋਈ ਚੰਗੀ ਤਰ੍ਹਾਂ ਬਣ ਤਾਂ ਸਕਿਆ ਨਹੀਂਗਾ। ਜੇ ਕੋਈ ਇੱਥੋਂ ਤੱਕ ਆ ਗਿਆ ਤਾਂ ਕੋਈ ਜ਼ਿਆਦਾ ਹੀ ਹੋਊਗਾ ਵੇਖਣ ਵਾਲਾ, ਹਨਾ। ਤੇ ਟਾਟਾ ਬਾਏ ਬਾਏ ਸਾਰਿਆਂ ਨੂੰ, ਅੱਜ ਦੇ ਵਲੌਗ 'ਚ ਇੰਨਾ ਹੀ, ਬਾਏ।